ਚ ਮਾਰਨ ਵਾਸਤੇ, ਠੀਕ ਹੈ। ਬਾਦਸ਼ਾਹ ਸੀ, ਗਿਆਨ ਚਾਹੀਦਾ ਸੀ, ਲਲਕ ਸੀ ਗਿਆਨ ਦੀ, ਬੈਠ ਗਿਆ। ਹੁਣ ਉੱਥੇ ਬੈਠੇ ਨੂੰ ਕੀ ਰਿਸ਼ੀ ਅਸ਼ਟਾਵਕਰ ਕਹਿੰਦੇ, ਰਿਸ਼ੀ ਅਸ਼ਟਾਵਕਰ, ਬਾਦਸ਼ਾਹ, ਅੱਖ ਬੰਦ ਕਰ। ਅੱਖ ਬੰਦ ਕੀਤੀ, ਥੋੜ੍ਹੀ ਦੇਰ ਬਾਅਦ ਪੁੱਛਿਆ, ਕੀ ਹਾਲਤ ਹੈ? ਕਹਿੰਦਾ, ਮੇਰਾ ਮਨ ਤੇ ਖਜ਼ਾਨੇ ਵੱਲ ਦੌੜਦਾ ਹੈ।
ਜੀ।
ਦੌੜਦਾ ਨਾ, ਕਿਉਂਕਿ ਜਿਹੜੇ ਖਜ਼ਾਨੇ ਤੇ ਅੱਜ ਤੱਕ ਬੈਠੇ ਸੀਗੇ, ਉਧਰ ਮਨ ਭੱਜਿਆ ਫਿਰਦਾ। ਇਹ ਤਾਂ ਤੂੰ ਮੈਨੂੰ ਦੇ ਚੁੱਕਿਆ, ਤਾਂ ਤੇਰਾ ਹੈ ਹੀ ਨਹੀਂ, ਹੁਣ ਤੂੰ ਕਿਉਂ ਉਧਰ ਜਾ ਰਿਹਾ? ਅੱਖ ਬੰਦ ਕਰ। ਅੱਖ ਫਿਰ ਬੰਦ ਕਰਵਾਈ, ਫਿਰ ਹਾਲਤ ਪੁੱਛੀ, ਹੁਣ ਦੱਸ ਬਾਦਸ਼ਾਹ ਕੀ ਹਾਲ ਹੈ? ਹੁਣ ਰਾਣੀਆਂ ਵੀ ਯਾਦ ਆ ਰਹੀਆਂ ਸੀ, ਠੀਕ ਹੈ ਨਾ, ਹੁਣ ਉਹ ਵੀ ਯਾਦ ਆ ਰਹੀਆਂ ਨੇ, ਮਨ ਉਧਰ ਨੂੰ ਵੀ ਦੌੜਦਾ ਪਿਆ।
ਜੀ।
ਤੂੰ ਦੁਨੀਆ ਚੋਂ ਨਿਕਲ ਚੁੱਕਿਆ, ਇਹ ਖਿਆਲ ਸਾਰੇ ਖਤਮ ਕਰ ਚੁੱਕਿਆ, ਤੂੰ ਵਾਪਸ ਆ। ਤੀਸਰੀ ਵਾਰੀ ਜਦੋਂ ਫਿਰ ਅੱਖ ਬੰਦ ਕਰਾਈ, ਫਿਰ ਉਹਨੂੰ ਪੁੱਛਿਆ, ਬਾਦਸ਼ਾਹ ਹੁਣ ਕੀ ਹਾਲ ਹੈ ਤੇਰਾ? ਕਹਿੰਦਾ, ਮੇਰੀ ਹਾਲਤ ਹੁਣ ਉਸ ਪਰਿੰਦੇ ਵਰਗੀ ਬਣ ਗਈ ਹੈ ਜਿਹੜਾ ਬਹੁਤ ਵੱਡੇ ਮਹਾਸਾਗਰ ਦੇ ਵਿੱਚ ਇੱਕ ਸ਼ਿਪ ਖੜ੍ਹਾ ਹੈ, ਉਹ 'ਤੇ ਪਰਿੰਦਾ ਬੈਠਾ ਹੈ, ਪਰ ਹੁਣ ਉੱਡ ਕੇ ਜਾਣ ਨੂੰ ਥਾਂ ਨਹੀਂ ਹੈਗੀ ਕਿਤੇ ਵੀ, ਹੁਣ ਨਹੀਂ ਮੈਂ ਜਾ ਸਕਦਾ। ਮਹਾਂਪੁਰਸ਼ ਇਸੇ ਵਕਤ ਦੀ ਇੰਤਜ਼ਾਰ ਕਰਦੇ ਨੇ ਕਿ ਜਦੋਂ ਸਾਡਾ ਮਨ ਸਟਿਲ ਹੋ ਗਿਆ, ਦੌੜ ਭੱਜ ਬੰਦ ਹੋ ਗਈ। ਭਗਵਾਨ ਕ੍ਰਿਸ਼ਨ ਜੀ ਨੇ ਵੀ ਇਹੀ ਕਿਹਾ ਸੀਗਾ ਕਿ ਜਦੋਂ ਮਨ ਸਥਿਰ ਹੋ ਗਿਆ ਸਾਡਾ, ਭੱਜ ਦੌੜ ਬੰਦ ਹੋ ਗਈ ਇਹਦੀ, ਉਦੋਂ ਪਰਮਾਤਮਾ ਦਾ ਪ੍ਰਤਾਪ ਮਿਲਦਾ ਸਾਨੂੰ। ਫਿਰ ਉਹ ਵਕਤ ਜਦੋਂ ਆਇਆ, ਫਿਰ ਰਿਸ਼ੀ ਅਸ਼ਟਾਵਕਰ ਨੇ ਆਪਣੀ ਤਵੱਜੋ ਦਿੱਤੀ, ਖੀਂਚੇ ਸੁਰਤ ਗੁਰੂ ਬਲਵਾਨ। ਜਿਹੜਾ ਸਮਰੱਥ ਪੁਰਸ਼ ਹੁੰਦਾ ਨਾ, ਉਹ ਸਾਡੀ ਸੁਰਤ ਨੂੰ ਖਿੱਚ ਕੇ ਇੱਥੇ ਲਿਆ ਕੇ ਮੱਥੇ ਦੇ ਆ, ਜਿੱਥੇ ਬਿੰਦੀ ਲਗਾਉਂਦੀਆਂ ਨਾ ਭੈਣਾਂ ਬੀਬੀਆਂ, ਇਹ ਆ ਟਿਕਾਣਾ ਸਾਡੀ ਰੂਹ ਤੇ ਮਨ ਦਾ ਟਿਕਾਣਾ ਆ ਪਿੱਛੇ ਹੈ। ਇੱਥੇ ਲਿਆ ਕੇ ਜਦੋਂ ਉਹਦੀ ਸੁਰਤ ਨੂੰ ਟਿਕਾਇਆ, ਅੰਦਰ ਝਾਤੀ ਵੱਜੀ, ਪ੍ਰਕਾਸ਼ ਅੰਦਰੋਂ ਆ ਗਿਆ, ਅੰਦਰਲੀ ਦੁਨੀਆ ਵੱਲ ਝਾਤੀ ਵੱਜੀ ਤੇ ਉਹਦੀ ਅੱਖ ਖੁਲਵਾਈ, ਬਾਦਸ਼ਾਹ ਬੋਲ, ਜਿਹੜਾ ਗਿਆਨ ਤੈਨੂੰ ਚਾਹੀਦਾ ਸੀ ਮਿਲ ਗਿਆ। ਹੁਣ ਗੌਰ ਕਰਨਾ, ਜਦੋਂ ਲੈਣ ਵਾਲਾ ਕਵੇ ਨਾ ਕਿ ਮੈਨੂੰ ਮਿਲ ਗਿਆ, ਇਹ ਗਿਆਨ ਹੈ। ਇਹ ਨਹੀਂ ਦੇਣ ਵਾਲੇ ਤਾਂ ਸਾਰੇ ਕਹਿਣਗੇ ਦੇਤਾ ਮੈਂ, ਲੇਕਿਨ ਜਦੋਂ ਲੈਣ ਵਾਲਾ ਕਹਿੰਦਾ ਕਿ ਮੇਰੀ ਝੋਲੀ 'ਚ ਸਮਾਨ ਆ ਗਿਆ ਨਾ, ਫੇਰ ਗੱਲ ਹੈ। ਤੁਹਾਡੇ ਸਵਾਲ ਦਾ ਇਹ ਜਵਾਬ ਸੀ ਕਿ ਮੈਂ ਕਿਵੇਂ ਮੰਨਾਂ ਕਿ ਮੈਨੂੰ ਕੁਝ ਮਿਲ ਗਿਆ। ਰਾਜਾ ਜਨਕ ਨੇ ਵੀ ਉਦੋਂ ਮੰਨਿਆ ਸੀ ਜਦੋਂ ਉਹਦੀ ਝੋਲੀ 'ਚ ਸਮਾਨ ਇਹ ਪੈ ਗਿਆ ਸੀਗਾ। ਤਾਂ ਇਹੀ ਹੈ, ਬਿਨ ਦੇਖੇ ਉਪਜੇ ਨਹੀਂ ਆਸਾ। ਜਦ ਤੱਕ ਅਸੀਂ ਦੇਖਣ ਵਾਲੇ ਨਹੀਂ ਬਣ ਜਾਂਦੇ, ਸਾਨੂੰ ਕੋਈ ਦਿਖਾਉਣ ਵਾਲਾ ਨਹੀਂ ਮਿਲ ਜਾਂਦਾ, ਠੀਕ ਹੈ, ਕਿਉਂਕਿ ਜਦ ਤੱਕ ਉਸ ਗਿਆਨ ਦੇ ਰਸਤੇ ਉੱਤੇ ਚਾੜ੍ਹਿਆ ਨਹੀਂ ਜਾਂਦਾ, ਅਸੀਂ ਆਪਣੀ ਹਕੀਕਤ ਨੂੰ ਨਹੀਂ ਪਾ ਸਕਦੇ ਹੈਗੇ। ਕੋਈ ਸਾਡੀ ਬਾਂਹ ਪਕੜ ਕੇ ਪਹਿਲਾਂ ਉਸ ਏਅਰਪੋਰਟ ਤੇ ਲੈ ਕੇ ਤਾਂ ਜਾਵੇ, ਇੱਥੋਂ ਕਾਕਾ ਤੇਰੀ ਉਡਾਨ ਹੋਣੀ ਹੈ, ਠੀਕ ਹੈ ਨਾ, ਫਿਰ ਸਾਡੀ ਰੂਹ ਉੱਡਦੀ ਹੈ, ਫਿਰ ਆਪਣੇ ਮੰਡਲਾਂ ਵੱਲ ਨੂੰ ਜਾਂਦੀ ਜਿੱਥੋਂ ਦੀ ਰਹਿਣ ਵਾਲੀ ਹੈ ਇਹ।